ਹਾਂਜੀ।
ਇੱਥੇ ਕੋਹੜੇ ਠੀਕ ਹੁੰਦੇ ਨੇ।
ਜੀ।
ਜਿਹਨੂੰ ਖੁਰਕ ਹੋਵੇ, ਉਹ ਚਾਰ ਪੰਜ ਐਤਵਾਰ ਇਸ਼ਨਾਨ ਕਰੇ, ਠੀਕ ਹੈ।
ਹਾਂਜੀ। ਜੀ।
ਕੋਹੜ ਪੰਜ ਮੱਸਿਆ ਇਸ਼ਨਾਨ ਕੀਤਾ, ਬਿਲਕੁਲ ਠੀਕ ਹੋ ਗਿਆ।
ਹਾਂ। ਭੁਪਿੰਦਰ ਸਿੰਘ ਭਾਗੋਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਗੁਰਦੁਆਰਾ ਸਾਹਿਬ ਕੋੜੀ ਵਾਲਾ ਘਾਟ, ਜ਼ਿਲ੍ਹਾ ਲਖੀਮਪੁਰ ਖੀਰੀ ਮੌਜੂਦ ਹਾਂ। ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ ਔਰ ਇਸ ਜਗ੍ਹਾ ਤੇ ਗੁਰੂ ਸਾਹਿਬ ਨੇ, ਜਾਣੀ ਕਿ ਪਹਿਲੀ ਪਾਤਸ਼ਾਹੀ ਨੇ ਆਪਣੀ ਉਦਾਸੀ ਦੇ ਵਿੱਚ ਇੱਥੇ ਕੋਹੜੀਆਂ ਨੂੰ ਠੀਕ ਕੀਤਾ ਹੈ। ਜਾਣੀ ਕਿ ਹੁਣ ਵੀ ਜੋ ਅਸੀਂ ਸੁਣਿਆ, ਕਥਾਵਾਂ ਸੁਣ ਰਹੇ ਹਾਂ ਬਈ ਮੱਸਿਆ ਵਾਲੇ ਦਿਨ ਅਜੇ ਵੀ ਲੋਕ ਨਹਾਉਂਦੇ ਨੇ, ਉਹਨਾਂ ਨੂੰ ਆਰਾਮ ਹੁੰਦਾ ਹੈ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਵੀ ਨੇ ਔਰ ਵੱਡੇ ਸੇਵਾਦਾਰ ਵੀ ਨੇ ਔਰ ਇਲਾਕੇ ਦੇ ਵਿੱਚ ਇਹਨਾਂ ਦੀ ਵੱਡੀ ਪੁੱਛ ਹੈ। ਤੇ ਜੇ ਆਪਾਂ ਇਹਨਾਂ ਦਾ ਪਿੱਛਾ ਪੁੱਛੀਏ ਤਾਂ ਇਹਨਾਂ ਦਾ ਜ਼ਿਲ੍ਹਾ ਅੰਬਾਲਾ, ਜ਼ਿਲ੍ਹਾ ਅੰਬਾਲਾ ਤੋਂ ਇੱਕ ਵੱਡੇ ਜ਼ਿਮੀਂਦਾਰ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ। ਸੋ ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਾਂ ਤੁਹਾਡਾ?
ਕੀ ਫਤਿਹ। ਮੇਰਾ ਨਾਮ ਮੁਖਤਿਆਰ ਸਿੰਘ।
ਮੁਖਤਿਆਰ ਸਿੰਘ ਜੀ, ਤੁਸੀਂ ਇਸ ਇਤਿਹਾਸ ਬਾਰੇ ਸਾਰਾ ਜਾਣਦੇ ਹੋ।
ਹਾਂਜੀ।
ਜੋ ਸਾਡੇ ਦਰਸ਼ਕ ਤੁਹਾਨੂੰ ਟੈਲੀਵਿਜ਼ਨ ਤੇ ਦੇਖ ਰਹੇ ਹੈ, ਉਸ ਇਤਿਹਾਸ ਬਾਰੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਿਓ।
ਹਾਂਜੀ। ਹਾਂਜੀ, ਇਹ ਜਿਹੜਾ ਗੁਰਦੁਆਰਾ ਹੈ, ਇਹ ਪਹਿਲਾਂ ਅੱਜ ਤੋਂ ਇਹ ਸੰਨ 70 ਦੇ ਵਿੱਚ ਲੋਕ ਇੱਥੋਂ ਨਦੀ ਦੇ ਵਿੱਚ ਇਸ਼ਨਾਨ ਕਰਨ ਜਾਂਦੇ ਹਨ।
ਜੀ। ਜੀ।
ਉੱਥੋਂ ਫਿਰ ਜਦੋਂ ਇਤਿਹਾਸ ਵੇਖਿਆ ਤੇ ਇਤਿਹਾਸ ਇੱਥੇ Gurunanakdevji ਆਏ ਹਨ, ਉਹਨਾਂ ਨੂੰ ਪੁੱਛਿਆ ਇੱਧਰ ਦੇ ਲੋਕ।
ਜੀ। ਹਾਂਜੀ। ਹਾਂ। ਅੱਛਾ ਜੀ।
ਅਸੀਂ ਵੀ ਜਾਂਦੇ ਰਹੇ ਹਾਂ।
ਜੀ।
ਤੇ ਉਦੋਂ ਬਾਅਦ ਇਤਿਹਾਸ ਜਦੋਂ ਵੇਖਿਆ ਗਿਆ, ਫਿਰ ਇੱਥੇ ਇੱਥੋਂ ਬਾਬਾ ਫੌਜਾ ਸਿੰਘ ਆਇਆ।
ਜੀ। ਅੱਛਾ ਜੀ।
ਕੁਛ ਦਿਨ ਆਇਆ, ਉਹਨਾਂ ਥੋੜ੍ਹਾ ਸਮਾਨ ਲਿਆ ਕੇ ਰੱਖਿਆ ਤੇ ਇੱਥੇ ਵਿਵਾਦ ਬਣਿਆ, ਉਹ ਸਮਾਨ ਚੁੱਕ ਕੇ ਟੁਰ ਗਿਆ।
ਜੀ। ਹਾਂ। ਅੱਛਾ ਜੀ।
ਜਦੋਂ ਟੁਰ ਗਿਆ, ਉਸ ਤੋਂ ਬਾਅਦ ਫਿਰ ਜਾ ਕੇ ਆਪਣੀ ਸੰਗਤ ਨੇ ਜਾ ਕੇ ਵਿੱਚ ਜਥੇਦਾਰ ਬਣੇ ਪੰਜ, ਤੇ ਫਿਰ ਇਹਦਾ ਇੱਥੇ ਆਰੰਭ ਕੀਤਾ ਗਿਆ।
ਹਾਂ। ਜੀ। ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਇਹ ਫਿਰ ਬਣਦਾ ਹੀ ਹੈ ਪਿਆ ਹੁਣ ਤੱਕ।
ਹਾਂਜੀ।
ਤੇ ਇੱਥੇ ਕੋਹੜੇ ਠੀਕ ਹੁੰਦੇ ਨੇ।
ਜੀ।
ਜਿਹਨੂੰ ਖੁਰਕ ਹੋਵੇ, ਉਹ ਚਾਰ ਪੰਜ ਐਤਵਾਰ ਇਸ਼ਨਾਨ ਕਰੇ, ਠੀਕ ਹੈ।
ਹਾਂਜੀ। ਜੀ।
ਕੋਹੜਾ ਇੱਕ ਨਹੀਂ, ਕੋਹੜੇ ਸਾਡੇ ਜਿਹੜੇ ਵੇਖਿਆ ਵੇਖਿਆ ਪਤਾ ਨਹੀਂ ਕਿੰਨੇ ਕੋਹੜੇ ਠੀਕ ਹੋਏ ਨੇ।
ਹਾਂ। ਅੱਛਾ ਜੀ।
ਇੱਕ ਨੌਕਰ ਸੀ ਸਾਡਾ, ਠਾਰੂ।
ਹਾਂਜੀ। ਅੱਛਾ ਜੀ।
ਉਹਨੂੰ ਕੋਹੜ ਪਿਆ ਸੀ।
ਜੀ।
ਜਦੋਂ ਕੋਹੜ ਪਿਆ ਸੀ, ਆਖਿਆ ਉਹਦਾ ਨਾਂ ਸੀ ਰਾਮ ਬਹਾਦਰ।
ਜੀ।
ਉਹ ਫਿਰ ਅਸੀਂ ਆਖਿਆ ਉਸੇ ਇਸ਼ਨਾਨ ਕਰ।
ਅੱਛਾ ਜੀ।
ਉਹਨਾਂ ਪੰਜ ਮੱਸਿਆ ਇਸ਼ਨਾਨ ਕੀਤਾ, ਬਿਲਕੁਲ ਠੀਕ ਹੋ ਗਿਆ।
ਹਾਂ।
ਜਦੋਂ ਠੀਕ ਹੋਣ ਤੇ ਕੁਛ ਦਿਨ ਲੰਘੇ, ਸਾਲ 2 ਸਾਲ, ਉਹਦੇ ਮੁੰਡੇ ਨੂੰ ਪਿਆ।
ਅੱਛਾ ਜੀ।
ਉਹ ਵੀ ਫਿਰ ਠੀਕ ਇੱਥੇ ਹੋਇਆ।
ਜੀ।
ਤੇ ਇਸ ਤਰ੍ਹਾਂ ਇਹ ਜਿਹੜਾ ਇਤਿਹਾਸ ਇਹਦਾ ਬਿਲਕੁਲ ਸੱਚਾ ਸੁੱਚਾ ਹੈ।
ਅੱਛਾ ਬਾਪੂ ਜੀ, ਮੈਂ ਤੁਹਾਨੂੰ ਥੋੜ੍ਹਾ ਜਿਹਾ ਰੋਕੂੰਗਾ। ਇਲਾਕੇ ਦੀ ਸਾਧ ਸੰਗਤ ਵੱਲੋਂ ਕਿੰਨਾ ਕੁ ਤੁਹਾਨੂੰ ਸਹਿਯੋਗ ਮਿਲ ਰਿਹਾ ਹੈ?
ਇੱਥੇ ਤੇ ਕੋਈ ਹਿਸਾਬ ਹੀ ਨਹੀਂ।
ਅੱਛਾ ਜੀ।
ਬਿਨਾਂ ਹਿਸਾਬ ਤੋਂ ਇਹ।
ਹਾਂਜੀ।
ਕਮ ਸੇ ਕਮ ਬਹੁਤ ਹੀ ਗੱਫੇ ਮਿਲਦੇ ਨੇ।
ਜੀ।
ਚਲੋ ਉਹ ਲਾਈ ਜਾਂਦੇ ਨੇ ਬਾਬੇ, ਉਹ ਲਾਉਂਦੇ ਨੇ ਪਏ, ਮਤਲਬ ਜਮ੍ਹਾਂ ਨਹੀਂ ਕਰਦੇ, ਉਹ ਲਾਈ ਜਾਂਦੇ ਨੇ।
ਜੀ।
ਇਹਨਾਂ ਨੂੰ ਪੁੱਛਿਆ ਸੀ ਤੁਹਾਡੇ ਨੋਟਾਂ ਬਾਰੇ, ਬਾਬਾ ਜੀ ਤੁਹਾਡੇ ਨੋਟ ਤੇ ਨਹੀਂ ਕਿਤੇ ਇਹ ਵਿੱਚ ਜਮ੍ਹਾਂ ਹੋ ਜਾਣ ਜਦੋਂ ਨੋਟਬੰਦੀ ਹੋਈ ਸੀ।
ਹਾਂ, ਅੱਛਾ ਜੀ। ਅੱਛਾ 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 ਜੀ।
ਬਾਬੇ ਨੇ ਆਖਿਆ ਨਹੀਂ, ਅਸਾਂ ਕੰਮ ਕਰਨਾ ਹੈ, ਸਾਡਾ ਕੰਮ ਹੈ ਇਹ, ਸਾਡੇ ਕੋਲ ਰੁਪਈਆ 5 ਲੱਖ ਹੈ, ਅਸੀਂ 10 ਲੱਖ ਦਾ ਕੰਮ ਵੇਚਦੇ ਹਾਂ।
ਹਾਂ, ਹਾਂ, ਅੱਛਾ ਜੀ। ਅੱਛਾ ਜੀ। ਜੀ।
ਅਤੇ ਇੱਦੋਂ ਅੱਗੇ ਮਤਲਬ ਜਿਹੜੀ ਹੈ ਕੋਈ ਵੀ ਇਹਨਾਂ ਦੇ ਕੋਲ ਪੈਸਾ ਟਕਾ ਜਮ੍ਹਾਂ ਨਹੀਂ ਹੁੰਦਾ, ਕਰਜ਼ਾਈ ਰਹਿੰਦੇ ਨੇ।
ਜੀ।
ਹਾਂ
ਅੱਛਾ, ਸਿੱਖ ਸੰਗਤ ਜਿਹੜੀ ਹੈ ਉਹ ਕਿੰਨੀ ਕੁ ਨਤਮਸਤਕ ਹੁੰਦੀ ਉਰੇ, ਕਿੰਨੇ ਕੁ ਸਿੱਖ ਸੰਗਤ ਆਉਂਦੀ ਹੈ ਇਲਾਕੇ ਦੀ ਖਾਸ ਕਰਕੇ?
ਹਾਂ, ਇੱਥੇ ਜਦੋਂ ਮੱਸਿਆ ਆਉਂਦੀ ਹੈ, ਮੱਸਿਆ 'ਤੇ ਕੋਈ ਮੇਰਾ ਖਿਆਲ 50,000 ਤੋਂ ਵੀ ਉੱਤੇ ਲੱਖ ਦੇ ਏੜ ਗੇੜ ਸੰਗਤ ਇਕੱਠੀ ਹੁੰਦੀ ਹੈ।
ਹਾਂਜੀ। ਅੱਛਾ ਜੀ।
ਇੱਥੋਂ 1 ਮੀਲ ਤੱਕ ਸਭ ਗੱਡੀਆਂ ਸਵਾਰੀਆਂ, ਕੋਈ ਥਾਂ ਖਾਲੀ ਨਹੀਂ ਰਹਿੰਦਾ।
ਅੱਛਾ ਜੀ।
ਹਾਂਜੀ, ਇੰਨੀ ਸੰਗਤ। ਬਾਕੀ ਐਤਵਾਰ ਵੀ, ਹਰ ਐਤਵਾਰ ਦੇ ਐਤਵਾਰ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਇਕੱਠੀ ਹੋ ਜਾਂਦੀ ਹੈ।
ਅੱਛਾ ਜੀ। ਤੇ ਬਾਪੂ ਜੀ, ਇਹ ਤਾਂ ਚਲੋ ਸਿੱਖ ਸੰਗਤ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ ਹੁਣ ਆਪਾਂ ਦੇਖੋ, ਆਪਾਂ ਸਿੱਖੀ ਦੇ ਵਿੱਚ ਆਪਾਂ ਮਤਲਬ ਜਨਮ ਲਿਆ, ਜਿਹੜੇ ਦੂਜੇ ਧਰਮਾਂ ਦੇ ਲੋਕ ਆ, ਜਿੱਦਾਂ ਹਿੰਦੂ ਧਰਮ ਦੇ ਲੋਕ ਆ, ਹੋਰ ਮੁਸਲਮ ਵੀਰ ਵੀ ਸਾਡੇ ਹੈਗੇ ਆ, ਕਿਆ ਉਹ ਵੀ ਇੱਥੇ ਆਉਂਦੇ ਆ?
ਹਾਂਜੀ ਹਾਂਜੀ, ਉਹ 5%, 5 ਸਿੱਖ ਨੇ, 4% ਤਿੰਨ ਉਹ ਆਉਂਦੇ ਨੇ।
ਅੱਛਾ ਜੀ। ਅੱਛਾ ਜੀ।
ਹਾਂ, ਬੜੀ ਉਹਨਾਂ ਦੀ ਬਹੁਤ ਜ਼ਿਆਦਾ ਉਹ ਵੀ ਇੱਥੇ ਪੈਸਾ ਚੜ੍ਹਾਉਂਦੇ ਨੇ, ਮੱਥਾ ਟੇਕਦੇ ਨੇ, ਉਹਨਾਂ ਨੂੰ ਬੜੀ ਸ਼ਰਧਾ ਨਾਲ ਲੋਕ ਆਉਂਦੇ ਨੇ ਇੱਥੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਪੰਜਾਬ ਤੇ ਕਿੰਨੀ ਕੁ ਸੰਗਤ, ਕਿੰਨੀ ਕੁ ਦੇਰ ਬਾਅਦ, ਯਾਨੀ ਮਹੀਨੇ 2 ਮਹੀਨੇ ਬਾਅਦ ਕਿੰਨੀ ਕੁ ਸੰਗਤ ਪਹੁੰਚਦੀ ਉਰੇ?
ਪੰਜਾਬ ਦੀ ਸੰਗਤ ਇੱਥੇ ਨਹੀਂ ਆਉਂਦੀ, ਘੱਟ ਆਉਂਦੀ। ਜਿਵੇਂ ਤੁਸੀਂ ਆਏ ਹੋ ਮੱਸਿਆ ਦੇ, ਜਿਵੇਂ ਅੱਗੇ ਪਿੱਛੇ ਹੁਣ ਬੱਸਾਂ ਆਉਣ ਲੱਗ ਪਈਆਂ ਨੇ ਇੱਥੇ ਬਹੁਤ।
ਅੱਛਾ, ਅੱਛਾ ਜੀ। ਹਾਂਜੀ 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 ਹਾਂਜੀ।
ਬਾਕੀ ਸੰਗਤ ਇੱਥੋਂ ਦੀ ਤੋਰ ਦੂਰ ਤੀਕਰ, ਕਾਠਮੰਡੂ ਤੀਕਰ ਲੋਕ, ਪਹਾੜੀ ਲੋਕ ਆਉਂਦੇ ਨੇ ਅਤੇ ਬਰੇਲੀ, ਕਾਨਪੁਰ, ਇੱਧਰ ਸਭ ਲੋਕ ਬਾਹਰ ਦੇ ਆਉਂਦੇ ਨੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂ
ਸੋ ਤੁਹਾਨੂੰ ਸਾਡੇ ਚੈਨਲ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜੋ ਸੰਗਤਾਂ ਏ ਉਹ ਦੇਖ ਰਹੀਆਂ ਏ, ਤੁਸੀਂ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਵੀ ਕਿਸ ਤਰ੍ਹਾਂ ਦਾ ਗੁਰਦੁਆਰਾ ਸਾਹਿਬ ਹੈ, ਕਿਸ ਤਰ੍ਹਾਂ ਆਉਣਾ ਚਾਹੀਦਾ, ਕਿਸ ਰੋਗੀ ਨੂੰ ਆਉਣਾ ਚਾਹੀਦਾ, ਉਹ ਥੋੜ੍ਹਾ ਜਿਹਾ ਸੰਗਤਾਂ ਨੂੰ ਦੱਸਿਓ।
ਹਾਂਜੀ, ਇਸ ਤਰ੍ਹਾਂ ਨਾ ਜਿਹੜਾ ਵੀ ਇੱਥੇ ਆਵੇਗਾ ਉੱਥੋਂ ਧਿਆ ਕੇ ਵੀ ਮੈਂ ਉੱਥੇ ਗੁਰੂ ਘਰ ਜਾਣਾ ਹੈ, ਉਹ ਉੱਥੋਂ ਬਚ ਕੇ ਜਾਏਗਾ।
ਹਾਂਜੀ। ਜੀ। ਜੀ ਜੀ।
ਹਾਂਜੀ, ਇਹਨਾਂ ਇੱਥੇ ਮਿਹਰ ਹੈ ਬਾਬੇ ਦੀ।
ਠੀਕ ਹੈ ਜੀ।
ਹਾਂਜੀ,
ਸੋ ਹੋਰ ਕੀ ਕਹਿਣਾ ਚਾਹੋਗੇ?
ਹੋਰ ਤੇ ਸ਼ੁਕਰੀਆ ਨਹੀਂ ਕਹਾਂਗੇ।
ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਅਨਪੜ੍ਹ ਬੰਦੇ।